ਕੀਤਾ ਤੇ ਪੋਥੀ ਸਾਹਿਬ ਜੀ ਨੂੰ ਫੜ ਕੇ ਉੱਪਰ ਸੁਭਾਇਮਾਨ ਕੀਤਾ ਤੇ ਆਪਣਾ ਆਸਣ ਉਸ ਪਰਦੇ ਦੇ ਹੇਠਾਂ ਲਾਇਆ। ਔਰ ਜਿੰਨਾ ਚਿਰ ਸਤਿਗੁਰੂ ਜੀ ਸਰੀਰ ਕਰਕੇ ਸੰਸਾਰ ਤੇ ਰਹੇ, ਓਨਾ ਚਿਰ
ਤੁਮ ਬਸੰਤ ਗਣਤ ਨ ਆਵੈ।
ਸਸ ਕਿਰਨ ਉਦਰ ਸਾਗਰ ਕੋ।
ਗੰਗ ਤਰੰਗ ਅੰਤ ਕੋ ਪਾਵੈ।
ਸੁੰਦਰ ਧਿਆਨ ਗਿਆਨ ਸਤਿਗੁਰ ਕੈ।
ਸਭ ਜਨ ਭਲ
ਪੁਰੀ ਅਮ ਜਾ ਕੀ ਦ੍ਰਿਸ਼ਟ।
ਦਰਸ਼ਨ ਪੇਖਤ ਉਦਰਤ ਸੇ।
ਬਸੈ ਸੋ ਹੋਤ ਨਿਹਾਲ।
ਤਾ ਕੈ ਨਿਕਟ ਨ ਆਵਤ ਕਾਲ।
ਅਮਰ ਭਏ ਅਮਰਾ ਪਦ ਪਾਇ।
ਨ ਆਵਤ ਕਾਲ।
ਅਮਰ ਭਏ
ਨਿਸਤਾਰ।
ਸਫਲ ਜੀਵਨ ਸਫਲਤਾ ਕਾ ਸੰਗ।
ਜਾ ਕੇ ਮਨ ਲਾਗਾ ਹਰਿ ਰੰਗ।
ਧੱਕੇ ਨਾ ਮਾਰੋ। ਅਰੇ ਭੈਣਾਂ ਨੂੰ ਤੁਰੇ ਜਾਓ, ਤੁਰੇ ਜਾਓ। ਚੱਲ ਮਾਤਾ, ਤੁਰੀ ਜਾ, ਗੱਲੇ ਤੂੰ ਗੱਲੇ ਤੁਰੀ ਜਾਓ। ਧੱਕੇ ਨਾ ਮਾਰੋ ਪੁੱਤ, ਇੱਧਰ ਹੋ। ਧੱਕੇ ਨਾ ਮਾਰੋ। ਭੈਣ ਨੂੰ ਦੇ ਯਾਰ, ਉਹ ਬੱਚਾ ਭੈਣ ਕੁੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਦਿਲਬਾਗ ਸਿੰਘ ਲਵਲੀ ਹੈ ਜੀ।
ਸਰ, ਤੁਸੀਂ ਵੀ ਹਰ ਆਪਣਾ ਸੰਡੇ ਸੇਵਾ ਨਿਭਾਉਂਦੇ ਹੋ ਪ੍ਰਸ਼ਾਦੇ ਦੀ?
ਹਰ ਐਤਵਾਰ ਚੁਪਹਿਰਾ ਸਾਹਿਬ ਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਐਤਵਾਰ ਲੰਗਰ ਲੱਗਦਾ ਜੀ, ਮਿੱਸੇ ਪ੍ਰਸਾਦੇ ਤੇ ਨਾਲ ਦੀ ਕਿਰਪਾ ਦੇ ਨਾਲ ਬਾਬਾ ਦੀਪ ਸਿੰਘ ਜੀ ਦੀ, ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ। ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦੇ ਸੰਗਤਾਂ ਨੇ ਬੜੇ ਧੂਮ-ਧਾਮ ਨਾਲ ਮਨਾਇਆ ਜੀ ਤੇ ਸਾਰੀਆਂ ਸੰਗਤਾਂ ਨੂੰ ਨਾਲੇ ਸਰੂਪ ਦਿੱਤੇ ਆ, ਵੰਡੇ ਆ ਬਾਬਾ ਜੀ ਦੇ, ਬਾਬਾ ਦੀਪ ਸਿੰਘ ਜੀ ਦੇ, ਤੇ ਨਾਲੇ ਲੰਗਰ ਲੱਗਾ ਜੀ। ਵਾਹਿਗੁਰੂ ਦੀ ਕਿਰਪਾ ਨਾਲ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕਾਰਜ ਹੋ ਰਿਹਾ ਜੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਸੇਵਾ ਨਿਭਾਉਂਦਿਆਂ ਜੀ?
ਇਹ ਵਾਹਿਗੁਰੂ ਜੀ ਦੀ ਕਿਰਪਾ ਨਾਲ ਜਦੋਂ ਦੀ ਸੰਗਤ, 2-2.5 ਸਾਲ ਹੋ ਗਏ ਆ, ਜਦੋਂ ਦੀ ਸੰਗਤ ਆਪਣਾ ਜ਼ਿਆਦਾ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਜੁੜੀ ਆ ਤੇ ਸਾਨੂੰ ਉਦੋਂ ਦਾ ਬੜਾ ਚਾਅ ਆ ਤੇ ਉਦੋਂ ਦਾ ਹੀ ਸੰਗਤਾਂ ਬਾਬਾ ਦੀਪ ਸਿੰਘ ਜੀ ਆਪ ਹੀ ਸੇਵਾ ਲੈ ਰਹੇ ਆ, ਸਾਰੀਆਂ ਸੰਗਤਾਂ ਦੇ ਕੋਲੋਂ ਵੀ ਸੇਵਾ ਲੈ ਰਹੇ ਆ ਤੇ ਸਾਡੇ ਕੋਲ ਵੀ ਸੇਵਾ ਲੈ ਰਹੇ ਬਾਬਾ ਦੀਪ ਸਿੰਘ ਜੀ।
ਠੀਕ ਹੈ।